ਜੀ, ਮੈਂ ਆਪਣੇ ਡੈਡੀ ਨਾਲ ਜੀ ਤੜਕੇ ਦੀ 50 ਰੁਪਏ ਮੰਗੇ ਸੀ ਜੀ, ਉਹਨਾਂ ਨੇ ਜੀ ਮੈਨੂੰ ਘੂਰਤਾ ਜੀ, ਮੈਂ ਇੱਧਰ ਆ ਗਿਆ ਜੀ।
ਘੂਰਨ ਕਰਕੇ ਪੁੱਤ ਉਰੇ ਆ?
ਹਾਂਜੀ, ਤੇ ਲੋਕਾਂ ਨੇ ਇੱਕ ਖਬਰ ਕਰਤੀ ਸੀ ਵੀ ਜਵਾਕ ਫਿਰਦਾ ਕੱਲਾ ਬੱਸ ਅੱਡੇ 'ਚ। ਵੀ ਮੈਨੂੰ ਪੁਲਿਸ ਵਾਲਿਆਂ ਨੇ ਕੋਲ ਬਿਠਾਇਆ, ਰੋਟੀ ਪਾਣੀ ਖਵਾਈ ਤੇ ਮੈਨੂੰ ਪੁੱਛ ਗਿੱਛ ਕੀਤੀ। ਹਾਂਜੀ, ਮੈਂ ਆਪਣੇ ਡੈਡੀ ਦਾ ਨਾਂ ਦੱਸਿਆ ਤੇ ਮੇਰੀ ਮਦਰ ਦਾ ਨਾਮ ਮੁਝੇ ਪਤਾ ਨਹੀਂ ਸੀ। ਹਾਂਜੀ, ਆ ਰਹੇ ਨੇ ਜੀ।
ਵੀਰ ਜੀ, ਮੈਂ ਬਲਦੇਵ ਸਿੰਘ, ਪਿੰਡ ਜੋਗਾ ਮੇਰਾ, ਤੇ ਇਹ ਬੱਚਾ ਅੱਜ ਸਵੇਰ ਤੋਂ ਸਾਡੇ ਕੋਲ ਗੁੰਮ ਸੀਗਾ ਤੇ ਇਹ ਕਰਕੇ ਮਤਲਬ ਕਿ ਵੀ ਸਾਨੂੰ ਪਤਾ ਨਾ ਲੱਗਿਆ ਹਾਲੇ ਤੱਕ ਵੀ ਇਹਦਾ। ਸਾਨੂੰ ਫੋਨ ਤੇ ਸਾਹਿਬਾਨਾਂ ਨੇ, ਅਫਸਰ ਸਾਹਿਬਾਨਾਂ ਨੇ, ਬਰਨਾਲੇ ਇੰਚਾਰਜ ਜਿਹੜੇ ਮਤਲਬ ਕਿ ਵੀ ਬੱਸ ਸਟੈਂਡ ਦੇ ਵਿੱਚ ਹੈਗੇ ਨੇ, ਤੇ ਇਹਨਾਂ ਨੇ ਸਾਨੂੰ ਮਤਲਬ ਕਿ ਵੀ ਫੋਨ ਰਾਹੀਂ ਦੱਸਿਆ ਜੀ ਵੀ ਇਹ ਤੁਹਾਡਾ ਬੱਚਾ ਸਾਡੇ ਕੋਲ ਹੈ ਜੀ, ਅਸੀਂ ਹੁਣ ਇਹਨਾਂ ਨੂੰ ਵਾਸਤੇ ਲੈਣ ਵਾਸਤੇ ਆਏ ਹੋਏ ਆ ਜੀ।
ਬੱਚਾ ਆਇਆ ਕਿਉਂ ਜੀ ਉਰੇ?
ਮਾੜਾ ਮੋਟਾ ਜੀ ਘਰ 'ਚ ਮਾੜਾ ਮੋਟਾ ਇਹਨਾਂ ਨੇ ਘੂਰਤਾ ਹੋਣਾ ਜੀ, ਕਿਸੇ ਗੱਲ ਤੋਂ ਹੁੰਦੀ ਰਹਿੰਦਾ ਉਨੀ ਇੱਕੀ, ਤੇ ਉਹਦੇ ਵਿੱਚ ਉਹ ਐਡੀ ਕੋਈ ਗੱਲ ਹੈ ਨਹੀਂ ਸੀਗੀ ਜੀ।
ਗਾਹਾਂ ਨੂੰ ਬੱਚੇ ਇਹੋ ਜਿਹਾ ਕਦਮ ਨਾ ਚੱਕਣ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਆਪਣਾ ਘੂਰੋ ਨਾ ਜਵਾਕਾਂ ਨੂੰ, ਆਪਣੀ ਮਤਲਬ ਕਿ ਵੀ ਪਿਆਰ ਦੇ ਨਾਲ ਸਮਝਾ ਕੇ ਉਹਨਾਂ ਨੂੰ ਤੇ ਰੱਖਣਾ ਚਾਹੀਦਾ ਤੇ ਨਹੀਂ ਘੂਰਨਾ ਚਾਹੀਦਾ। ਮੈਂ ਤਾਂ ਇਹੀ ਗੱਲ ਕਹਿੰਦਾ ਜੀ ਬਸ।
ਮੈਂ ਏਐਸਆਈ ਗੁਰਤੇਜ ਸਿੰਘ, ਇੰਚਾਰਜ ਚੌਂਕੀ ਬੱਸ ਸਟੈਂਡ ਬਰਨਾਲਾ। ਸਾਨੂੰ ਦਿਨ ਸਮੇਂ ਤਕਰੀਬਨ 2 ਕੁ ਵਜੇ, 2:30 ਵਜੇ ਇੱਕ ਇਤਲਾਹ ਮਿਲੀ ਸੀ। ਪਬਲਿਕ ਨੇ ਦੱਸਿਆ ਸੀ ਵੀ ਇੱਕ ਬੱਚਾ ਹੈਗਾ ਜਿਹੜਾ ਬੱਸ ਸਟੈਂਡ ਦੇ ਵਿੱਚ ਕਾਫੀ ਸਮੇਂ ਤੋਂ ਫਿਰਦਾ, ਤੇ ਅਸੀਂ ਦੌਰਾਨੇ ਚੈਕਿੰਗ ਬੱਸ ਸਟੈਂਡ ਦੇ ਵਿੱਚ ਇਸ ਬੱਚੇ ਨੂੰ ਇਹਦਾ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਪਤਾ ਕੋਈ ਨਹੀਂ ਦੱਸਿਆ, ਜਿਸ ਨੂੰ ਮੈਂ ਚੌਂਕੀ ਦੇ ਵਿੱਚ ਲਿਆਂਦਾ ਤੇ ਬੱਚੇ ਨੂੰ ਰੋਟੀ ਪਾਣੀ, ਚਾਹ ਪਾਣੀ ਪਿਆਇਆ, ਬਿਸਕੁਟ ਵਗੈਰਾ ਖਵਾਏ। ਫਿਰ ਇਹਨੂੰ ਵੜਿਆ ਕੇ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਨਵਜੋਤ ਸਿੰਘ ਸਾਨੂੰ ਗੁਰਮੇਲ ਸਿੰਘ ਦੱਸਿਆ, ਪਰ ਪਿੰਡ ਦਾ ਕੋਈ ਨਾਂ ਨਹੀਂ ਦੱਸਿਆ। ਫਿਰ ਇਸ ਨੂੰ ਕਾਫੀ ਸਮਝਾਇਆ, ਲੇਕਿਨ ਇਸ ਨੇ ਦੱਸਿਆ ਵੀ ਮੇਰੇ ਨਾਨਕੇ ਹਨ ਜਿਹੜੇ ਪਿੰਡ ਝੋਲੜਾ, ਜ਼ਿਲ੍ਹਾ ਮੁਕਤਸਰ ਸਾਹਿਬ ਵਿਖੇ ਨੇ, ਮੈਂ ਉੱਥੇ ਪੜ੍ਹਦਾ ਰਿਹਾ, ਮੇਰੇ ਮਾਮੇ ਦਾ ਨਾਂ ਪੀਨਾ ਸਿੰਘ ਆ, ਹੋਰ ਮੈਨੂੰ ਕੋਈ ਪਤਾ ਨਹੀਂ। ਤੇ ਚਲੋ ਮੈਂ ਉੱਥੇ ਸਦਰ ਮਲੋਟ ਤੋਂ ਇਹਦੇ ਮਾਮੇ, ਪਿੰਡ ਦੇ ਸਰਪੰਚ ਦਾ ਨੰਬਰ ਲੈ ਕੇ ਇਹਦੇ ਮਾਮਾ ਜੀ ਨਾਲ ਗੱਲ ਕਰੀ। ਉਹਨੇ ਦੱਸਿਆ ਵੀ ਸਾਡਾ ਜਿਹੜਾ ਲੜਕਾ ਅੱਜ ਦਿਨ ਸਮੇਂ ਘਰੋਂ ਆਪਣੇ ਪਿਤਾ ਦੇ ਨਾਲ ਗੁੱਸੇ ਹੋ ਕੇ ਚਲਿਆ ਗਿਆ ਸੀ। ਤੁਹਾਡਾ ਬਹੁਤ ਧੰਨਵਾਦ ਜੀ, ਜਿਹੜਾ ਤੁਹਾਨੂੰ ਅਸੀਂ ਦੱਸਦਾ ਵੀ ਮੈਂ ਹੁਣੇ ਇਹਨਾਂ ਦੇ ਮੇਰੇ ਡੈਡੀ ਨਾਲ ਮੈਂ ਗੱਲ ਕਰ ਦਾਂਗਾ, ਤੁਹਾਡੇ ਕੋਲੇ ਬੱਚੇ ਨੂੰ ਆ ਕੇ ਲੈ ਜਾਣਗੇ। ਮੈਂ ਵੀ ਉਹਨਾਂ ਤੋਂ ਨੰਬਰ ਲੈਤਾ ਇਹਦਾ ਗੁਰਮੇਲ ਸਿੰਘ ਦਾ। ਗੁਰਮੇਲ ਸਿੰਘ ਨਾਲ ਤਾਲਮੇਲ ਕੀਤਾ, ਜਿਹਨੇ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਜੀ ਆਉਂਦੇ ਹਾਂ, ਵੀ ਅਸੀਂ ਇਸ ਦੇ ਵਿੱਚ ਬੜੇ ਸਦਮੇ ਦੇ ਵਿੱਚ ਸੀ, ਸਾਡਾ ਬੱਚਾ ਹੈਗਾ ਜਿਹੜਾ ਵੀ ਸਾਨੂੰ ਮਿਲ ਨਹੀਂ ਰਿਹਾ ਸੀ ਸਵੇਰ ਤੋਂ। ਉਦੋਂ ਬਾਅਦ ਇਹਨਾਂ ਨੂੰ ਬੁਲਾਇਆ ਜੀ। ਹੁਣ ਇਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਇਹਨਾਂ ਦੇ ਹਵਾਲੇ ਆ ਜਿਹੜਾ ਬੱਚਾ ਗੁਰਮੇਲ ਸਿੰਘ ਆਪਦੀ ਪੰਚਾਇਤ ਦੇ ਨਾਲ ਇਹ ਸਾਡੇ ਕੋਲੇ ਆਇਆ, ਇਹਨਾਂ ਦੇ ਹਵਾਲੇ ਕਰ ਦਿੱਤਾ ਜੀ।
ਸਰ, ਬੱਚਾ ਹੈ ਕਿਹੜੇ ਪਿੰਡ ਦਾ ਸੀ?
ਇਹ ਪਿੰਡ ਜੋਗੇ ਦਾ ਜੀ, ਡਿਸਟ੍ਰਿਕਟ ਮਾਨਸਾ ਦੇ ਵਿੱਚ ਪਿੰਡ ਜੋਗਾ ਪੈਂਦਾ, ਉਸ ਪਿੰਡ ਦਾ ਜੀ ਬੱਚਾ ਹੈ। ਉਹ ਅੱਜ ਕੱਲ੍ਹ ਹਰ ਇੱਕ ਦੇ ਇਕੱਲਾ ਇਕੱਲਾ ਬੱਚਾ, ਇਸ ਕਰਕੇ ਮੈਂ ਤਾਂ ਇਹੀ ਗੁਜ਼ਾਰਿਸ਼ ਕਰਦਾ ਵੀ ਬੱਚਿਆਂ ਦੇ ਮਾਤਾ ਪਿਤਾ ਨੂੰ ਵੀ ਬੱਚਿਆਂ ਨੂੰ ਨਾ ਕਿਸੇ ਨਿੱਕੀ ਜਿਹੀ ਗੱਲ ਨੂੰ ਲੈ ਕੇ ਕੋਈ ਇੱਦਾਂ ਦਾ ਝਿੜਕਣ ਵੀ ਬੱਚਾ ਘਰੋਂ ਚਲਿਆ ਜਾਵੇ। ਅੱਜ ਕੱਲ੍ਹ ਬੱਚਿਆਂ ਨੂੰ ਪਿਆਰ ਦੇ ਨਾਲ ਹੀ ਹਰ ਇੱਕ ਗੱਲ ਸਮਝਾ ਕੇ ਪਿਆਰ ਦੇ ਨਾਲ ਉਸ ਜੋ ਵੀ ਕੋਈ ਜਿੱਦ ਕਰਦਾ ਉਹ ਤੋਂ ਗੁਰੇਜ਼ ਕਰਾਉਣਾ ਚਾਹੀਦਾ।